ਚਿਹਰੇ ਦਾ ਤਾਪ ਆ। ਹਰੇਕ ਬੰਦੇ ਦੇ ਬਾਈ ਜੀ ਚਿਹਰੇ ਨਹੀਂ ਹੁੰਦੇ ਉਹੋ ਜਿਹੇ ਤਾਪ ਵਾਲੇ। ਆ ਗਈ ਬਾਈ। ਲਓ ਬਾਈ ਜੀ ਦੇਖਦੇ ਆ ਰਮਨ ਪੱਖੋਵਾਲ ਜੁਝਾਰ ਵੀਰ ਕਕਰਾਲਾ, ਘੋੜੀ ਆਉਂਦੀ ਆ ਤੇ ਢੋਲ ਦਾ ਡਕਾ ਵੀ ਵੱਜਦਾ ਵਾ ਤੇ ਮੁਕਾਬਲਾ ਰੌਕਟ ਦੇ ਨਾਲ ਆ। ਪੱਚੀ ਪਝੱਤਰ ਸਮਾਂ ਲੱਗਿਆ ਹੋਇਆ ਵਾ। ਮੈਡਮ ਮੋਹਾਲੀ ਸੈਕਟਰ ਸੱਤ ਤੋਂ ਪ੍ਰਧਾਨ ਜੀ ਪਹੁੰਚੇ ਆ, ਬਹੁਤ ਧੰਨਵਾਦ ਉਹਨਾਂ ਦਾ। ਅਪ ਛੱਬੀ ਸੈਕਿੰਡ ਚੁਤਾਲੀ ਪੁਆਇੰਟ, ਛੱਬੀ ਚੁਤਾਲੀ। ਆ ਗਈ ਬਈ। ਮੰਗੀ ਮੁਸ਼ਕਾਬਾਦ ਆਰਸ਼ੀ ਕੁਹਾੜੇ ਦਾ ਫਤਿਹ ਨੂਰਾ, ਫਤਿਹ ਨੂਰਾ ਐਰੋ ਸਟੱਡ ਵੱਲੋਂ ਇਕਵੰਜਾ ਸੌ ਰੁਪਏ ਨਾਲ ਸਨਮਾਨ ਕੀਤਾ ਜਾਊਗਾ ਘੋੜੇ ਦਾ। ਅਮਰਦੀਪ ਸੋਨੀ ਬੜੀ। ਤੇ ਇਧਰੋਂ ਇਹ ਬਾਈ ਜੀ ਘੋੜਾ ਆਉਂਦਾ ਵਾ ਮੰਗੀ ਹੋਣ ਵਾਲਾ ਹੀ। ਅਪ ਛੱਬੀ ਸੈਕਿੰਡ ਸੋਲਾਂ ਪੁਆਇੰਟ, ਛੱਬੀ ਸੋਲਾਂ। ਸਕੂਟਰ ਪੰਜਾਂ ਦੇ ਵਿੱਚੋਂ ਜੁਝਾਰ ਕਕਰਾਲੇ ਵਾਲੇ ਨੇ ਇਹ ਜਿੱਥੇ ਗੁਆਂਢ ਆ ਗਈ ਬਾਈ। ਲਓ ਬਾਈ ਜੀ ਦੇਖਦੇ ਆ ਪੱਚੀ ਪਝੱਤਰ ਦਾ ਲੱਗਿਆ ਹੋਇਆ ਸਮਾਂ। ਰੌਕਟ ਗੁਰੂ ਦੇ ਵਜ਼ੀਰ ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ, ਉਹ ਵੀ ਤੱਕਦੇ ਆ ਅੱਜ ਦਾ ਨਜ਼ਾਰਾ। ਤੇ ਕਾਰਤੂਸ ਦਾ ਭਜਾ ਜਿੱਥੇ ਬਾਈ ਜੀ ਕਰਮਾ ਆਉਂਦਾ, ਕਰਮਾ ਜੁਝਾਰ ਕਕਰਾਲਾ ਰਣਜੀਤ ਸਿੰਘ ਜੀ ਜਿੱਥੇ ਵੀਰੋ ਵੱਡਾ ਸਤਿਕਾਰ ਆ। ਘੁੰਮਣ ਬ੍ਰਦਰ ਕਕਰਾਲਾ, ਜੱਗੀ ਕਕਰਾਲਾ, ਕਰਮਾ ਪੱਟੀ ਉੱਤੇ ਸਵਾਰ ਆ। ਤੇ ਦੇਖਦੇ ਆ ਅਪ ਛੱਬੀ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਜੀ, ਛੱਬੀ ਜ਼ੀਰੋ ਤਿੰਨ। ਆ ਗਈ ਬਾਈ। ਇਹ ਬਾਈ ਜੀ ਰੌਕਟ ਆਉਂਦਾ, ਰੌਕਟ ਕੁਲਵੀਰ ਸਿਆੜ, ਅਕਬਾਲ ਸਿਆੜ ਦੋਨੇ ਭਰਾ ਵਾ, ਰਾੜਾ ਸਾਹਿਬ ਦੇ ਕੋਲੇ ਪਿੰਡ ਸਿਆੜ ਆ। ਸੂਰਜ ਪੱਖੋਵਾਲ ਬੱਬਰ ਵਰਮਾ ਦਾ ਰੌਕਟ ਆਉਂਦਾ ਬਾਈ ਜੀ, ਦੇਖਦੇ ਆ ਕਿਵੇਂ ਚੱਲਿਆ ਹੋਇਆ ਰੌਕਟ। ਗੁਆਂਢੀ ਪਿੰਡ ਚੌਥਾ ਨੰਬਰ ਸਕੂਟਰ ਜਿੱਤਿਆ ਸੀ ਇਹਨੇ, ਤੇ ਅੱਜ ਦੇਖਦੇ ਆ ਕਿਹੜੀ ਪੋਜੀਸ਼ਨ ਬਣਾਉਂਦਾ। ਤੇ ਉੱਤੇ ਤਾਰਾ ਸਵਾਰ ਆ। ਅਪ ਪੱਚੀ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ, ਪੱਚੀ ਪਝੱਤਰ। ਵੱਖਰਾ ਨਜ਼ਾਰਾ ਔਰ ਰੌਕਟ ਚੱਲ ਮੇਲਾ ਨੌ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਸਿਖਰ ਦੇ। ਲਓ ਬਾਈ ਜੀ ਪਿਛਲੇ ਤਿੰਨ ਮੇ ਆ ਗਈ ਬਾਈ, ਬਾਹੂਬਲੀ ਆ ਗਿਆ ਤਿੰਨ ਮੇਲਿਆਂ ਦਾ ਜੇਤੂ, ਪਿਛਲਿਆਂ ਦਾ ਚੈਂਪੀਅਨ। ਦੇਖਦੇ ਆ ਬਾਹੂਬਲੀ ਮਿਰਜੇ ਨੂੰ ਟੱਕਰ ਆ ਪੱਚੀ ਛਿਆਹਠ ਦਾ। ਦੇਖਦੇ ਆ ਕਤਾ ਸੱਤੀ ਕਕਰਾਲੀ, ਬਲਵੀਰ ਸਿੰਘ ਜੀ ਕਕਰਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਬਾਈ ਜੀ ਮੂਹਰੇ ਲਾਈਨ ਤੇ ਪਰੇ ਹੋ ਜਾਓ, ਲਾਈਨ ਤੇ ਪਰੇ ਹੋ ਜਾਓ। ਬਾਹੂਬਲੀ ਆਉਂਦਾ ਪਿਛਲੇ ਦੋ ਮੇਲਿਆਂ ਦਾ, ਤਿੰਨ ਮੇਲਿਆਂ ਦਾ ਪਹਿਲੇ ਨੰਬਰ ਦਾ ਜੇਤੂ। ਦੇਖਦੇ ਆ ਰੰਗ ਕਿੱਥੇ ਜੁੜਦਾ। ਤੇ ਉਧਰੋਂ ਕੁਲਵੰਤ ਸਿੰਘ ਹੋਣੀ ਵੀ ਐਮਐਲਏ ਸਾਹਿਬ ਦੇਖਦੇ ਆ ਤੇ ਦੇਖਦੇ ਆ ਕਹਾਣੀ। ਅਪ ਪੱਚੀ ਸੈਕਿੰਡ ਇਕਹੱਤਰ ਪੁਆਇੰਟ ਆ ਬਾਈ ਜੀ, ਪੱਚੀ ਇਕਹੱਤਰ। ਫਸਵੀਂ ਟੱਕਰ, ਫਸਵੀਂ ਟੱਕਰ। ਸੋ ਇਹ ਆ ਮੇਲਾ ਮੇਲੀਆਂ ਦਾ, ਯਾਰਾਂ ਬੈਲੀਆਂ ਦਾ।
ਲਓ ਬਾਈ ਜੀ, ਮਿਰਜ਼ਾ ਗਈ ਬਾਈ, ਮਿਰਜ਼ਾ ਆ ਗਿਆ ਬਾਈ ਜੀ, ਮਿਰਜ਼ਾ ਮਿਰਜ਼ਾ ਆ ਗਿਆ ਮਿਰਜ਼ਾ। ਦੇਖਦੇ ਆ ਬਾਈ ਜੀ ਕਿੰਨੀ ਟੱਕਰ ਦਿੰਦਾ। ਚੱਲਿਆ ਹੋਇਆ ਰੌਕਟ ਆ ਪੱਚੀ ਪਝੱਤਰ ਤੇ ਮਿਰਜ਼ਾ ਝੱਜ ਦਬੁਰਜੀ ਵਾਲੇ ਦਾ ਗਰਦ ਠਾਲਦਾ ਆਉਂਦਾ ਤੇ ਦੇਖਦੇ ਆ ਹੁਣ ਟੱਕਰ ਕਿੱਥੇ ਜੁੜਦੀ ਆ। ਉਧਰੋਂ ਬੱਬੀ ਬਾਦਲ ਸਾਹਿਬ ਨੇ ਵੀ ਅੱਖ ਲਾ ਲਈ ਮਿਰਜ਼ੇ ਤੇ, ਥਾਣੇਦਾਰ ਸਾਹਿਬ ਰਾਜਪੁਰੇ ਵੱਲੋਂ ਵੀ ਅੱਖ ਲੱਗ ਗਈ ਆ ਤੇ ਇਧਰੋਂ ਪਰਮਿੰਦਰ ਹੋਣਾ ਵੱਲੋਂ, ਕਾਕੇ ਹੋਣਾ ਵੱਲੋਂ ਵੀ। ਅੱਪ ਪੱਚੀ ਸੈਕਿੰਡ ਛਿਆਹਠ ਪੁਆਇੰਟ ਆ ਗਿਆ ਬਾਈ ਜੀ ਸਮਾਂ ਪੱਚੀ ਛਿਆਹਠ ਦੋਨਾਂ ਤੇ ਕੁਝ ਨਾ ਦੇਖੀ ਕਿਹੜਾ ਇਹ ਆ ਬਾਈ ਜੀ ਮਿਰਜ਼ਾ, ਇਹ ਆ ਮਿਰਜ਼ਾ ਫਿਰ।